ਇੱਕ ਭਾਈ ਮੰਨ ਲੈ ਪੰਡਤ ਪਾਦਾ ਸੀ, ਬਹੁਤ ਵਿਦਮਾਨ, ਪੜ੍ਹਿਆ ਲਿਖਿਆ।
ਹੂੰ।
ਉਹਨੂੰ ਪੁੱਛਣ ਲੱਗ ਗਏ ਵੀ ਚਾਰ ਚੀਜ਼ਾਂ ਨੇ, ਚਾਰਾਂ ਚੋਂ ਕਿਹੜੀ ਮਾੜੀ ਹੈ?
ਹੂੰ। ਹੂੰ। ਹੂੰ।
ਸ਼ਰਾਬ, ਚੋਰੀ,
ਹੂੰ।
ਹੂੰ।
ਮੀਟ, ਪਰਾਈ ਇਸਤਰੀ।
ਹੂੰ।
ਹੂੰ।
ਵੀ ਇਹਨਾਂ ਚੋਂ ਚਾਰਾਂ ਚੋਂ ਦੱਸ ਕਿਹੜੀ ਮਾੜੀ ਹੈ?
ਹੂੰ।
ਉਹ ਕਹਿੰਦਾ ਯਾਰ ਬੰਦਾ ਬੰਦਾ ਵੇਖ ਹੈ, ਮੈਂ ਚਾਰੇ ਚੀਜ਼ਾਂ ਨਹੀਂ ਮੈਂ ਵਰਤ ਕੇ ਦੇਖਿਆ ਅੱਜ ਤੱਕ।
ਹੂੰ। ਹੂੰ।
ਉਹ ਕਹਿੰਦਾ ਵੀ ਐਂ ਕਰ, ਇੱਕ ਚੀਜ਼ ਤਾਂ ਤੈਨੂੰ ਵਰਤਣੀ ਪਊ, ਜਿਹੜੀ ਮਰਜ਼ੀ ਵਰਤ ਲੈ।
ਹੂੰ। ਹੂੰ।
ਹੂੰ।
ਉਹਨੇ ਕਮਰਿਆਂ 'ਚ ਚਾਰੇ ਚੀਜ਼ਾਂ ਧਰਤੀਆਂ, ਕਮਰਿਆਂ ਦੇ ਬਾਹਰ ਭੇੜ ਤੇ, ਤੇ ਇੱਕ ਕਮਰੇ 'ਚ ਉਹਨੂੰ ਪਤਾ
ਹੂੰ। ਹੂੰ। ਹੂੰ।
ਵਿਦਮਾਨ ਪੰਡਤ ਬਾਦ ਨੂੰ।
ਹੂੰ।
ਉਹਨੇ ਸੋਚਿਆ ਵੀ ਯਾਰਾ ਜੇ ਮੀਟ ਖਾਂਦੇ ਹਾਂ ਤਾਂ ਆਪਣਾ ਦਿਨ ਭਰਿੱਟ ਹੁੰਦਾ ਹੈ, ਆਪਾਂ ਖਾ ਨਹੀਂ ਸਕਦੇ।
ਹੂੰ। ਹੂੰ।
ਪਰਾਈ ਇਸਤਰੀ ਨਹੀਂ ਆਪਾਂ ਹੰਢਾ ਸਕਦੇ।
ਹੂੰ।
ਜੇ ਆਪਾਂ ਸਿਉਣਾ ਤਾਂ ਦੀ ਚੱਕਾਂਗੇ ਤਾਂ ਆਪਾਂ ਚੋਰ ਬਣਦੇ ਹਾਂ।
ਹੂੰ।
ਠੀਕ ਹੈ ਨਾ?
ਹੂੰ।
ਉਹ ਕਹਿੰਦਾ ਯਾਰ ਐਂ ਕਰਦੇ ਆਪਾਂ ਵੀ ਸ਼ਰਾਬ ਕਿਹੜਾ ਕਿਸੇ ਨੂੰ ਪਤਾ ਲੱਗੂ, ਤੜਕੇ ਨੂੰ ਲੈ ਜੂ, ਸ਼ਰਾਬ ਪੀ ਲੈਂਦੇ ਆ।
ਹਾਂ। ਹਾਂ। ਹੂੰ।
ਉਹਨੇ ਸ਼ਰਾਬ ਪੀ ਲਈ।
ਹੂੰ।
ਜਦੋਂ ਦੋ ਪਿੱਗ ਲੱਗ ਗਏ, ਉਹਦਾ ਫਿਰ ਕਰਾਰੇ ਨੂੰ ਜੀ ਕਰਿਆ, ਵਿੱਚ ਹੀ ਮੀਟ ਲਪੇਟਤਾ ਫਿਰ।
ਹੂੰ। ਹੂੰ। ਹੂੰ।
ਜਦੋਂ ਫੇਰ ਉਹ ਉਦੋਂ ਬਾਅਦ ਉਹਨੇ ਸੋਚਿਆ ਵੀ ਹੁਣ ਯਾਰ ਘੋਲ ਕਾਹਨੂੰ ਕਰਨੀ ਹੈ, ਫਿਰ ਉਧਰ ਹੋ ਗਿਆ ਇਸਤਰੀ ਕਿੰਨੀ।
ਹੂੰ। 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 ਹੂੰ।
ਤੜਕੇ ਜਾਂਦਾ ਜਾਂਦਾ ਨਸ਼ੇ ਦੇ ਲੋਰ ਚ ਸੋਨਾ ਵੀ ਲੈ ਕੇ ਚੱਕੇ, ਚਾਰੇ ਕੰਮ ਕਰ ਗਿਆ।
ਹੂੰ। ਹੂੰ। ਹੂੰ।
ਤੇ ਚਾਰੇ ਕੰਮ ਕਰੇ ਉਹਨੇ ਭਾਈ।
ਹੂੰ।
ਤੜਕੇ ਸੱਦ ਲਏ ਸਭਾ ਦੇ ਬੰਦੇ, ਹੋਰ ਵੀ ਸੱਦ ਲਏ ਤੇਰੇ ਮੇਰੇ ਵਰਗੇ।
ਹੂੰ।
ਕਹਿੰਦੇ ਵੀ ਦੇਖੋ ਕਮਰੇ ਖੋਲ ਕੇ।
ਹਾਂ।
ਜਦੋਂ ਦੇਖਿਆ, ਉੱਥੇ ਉਹ ਹੈ ਨਾ।
ਹੂੰ। ਹੂੰ।
ਉਹਨੂੰ ਪੁੱਛਿਆ, ਉਹ ਕਹਿੰਦੀ ਹਾਂ ਜੀ ਮੇਰੇ ਕੋਲ ਵੀ ਆਇਆ।
ਹੂੰ।
ਜਦੋਂ ਦੇਖਿਆ ਵੀ ਹਾਂ ਮੀਟ ਆਪਾਂ ਇੰਨਾ ਧਰਿਆ ਤੀ ਇਹ ਵੀ ਸਕੇ, ਸ਼ਰਾਬ ਵੀ ਪੀਤੀ ਪਈ ਹੈ, ਚੱਕਿਆ ਸੋਨਾ ਵੀ ਪਿਆ।
ਹੂੰ। ਹੂੰ। ਹੂੰ।
ਬੁਲਾ ਲਿਆ।
ਹੂੰ।
ਬੁਲਾ ਕੇ ਕਹਿੰਦਾ ਭਾਈ ਐਂ ਦੱਸੋ ਮੈਨੂੰ, ਕਹਿੰਦਾ ਇਹਨਾਂ ਚੋਂ ਚਾਰਾਂ ਚੋਂ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਮਾੜੀ ਹੈ?
ਹੂੰ। ਹੂੰ। ਹੂੰ।
ਕਹਿੰਦਾ ਚਾਰਾਂ ਚੋਂ ਇਹਨਾਂ ਚੋਂ ਸ਼ਰਾਬ ਮਾੜੀ ਹੈ।
ਹੂੰ। ਹੂੰ।
ਜੇ ਕਹਿੰਦਾ ਮੈਂ ਸ਼ਰਾਬ ਪੀਤੀ ਤਾਂ ਮੈਥੋਂ ਚਾਰੇ ਕੰਮ ਹੋ ਗਏ।
ਹੂੰ।
ਜੇ ਮੈਂ ਸ਼ਰਾਬ ਨਾ ਪੀਂਦਾ ਨਾ, ਕਹਿੰਦਾ ਫੇਰ ਮੰਨ ਕੇ ਚੱਲੇ ਮੈਂ ਚਾਰੇ ਕੰਮ ਨਹੀਂ ਸੀ ਕਰਦਾ।
ਹੂੰ। ਹੂੰ।
ਫਿਰ ਉਹ ਕਹਿੰਦਾ ਹੁਣ ਦੱਸ।
ਹੂੰ।
ਉਹ ਕਹਿੰਦਾ ਗੱਲ ਸੁਣ ਭਾਈ, ਜਿਹਨੇ ਬਚਣਾ ਹੈ, ਸ਼ਰਾਬ ਨਾ ਹੰਢਾਓ, ਹੋਰ ਕੋਈ ਵੀ ਕੰਮ ਹੋ ਜੇ ਮਾਫੀ ਮਿਲ ਜੂ।
ਹੂੰ। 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 ਹੂੰ।
ਕਹਿੰਦਾ ਸ਼ਰਾਬ ਵਾਲੇ ਨੂੰ ਮਾਫੀ ਨਹੀਂ ਮਿਲਦੀ।
ਹੂੰ।
ਸ਼ਰਾਬ ਨੂੰ ਫਿਰ ਉਹਨੇ ਨਰਕਾਂ ਦੀ ਨਾਨੀ ਬਣਾਇਆ।
ਹੂੰ।
ਉਹਨੇ ਫਿਰ ਲਿਖਿਆ ਵੀ ਹੈ ਵੀ ਸ਼ਰਾਬ ਨਰਕਾਂ ਦੀ ਨਾਨੀ ਹੈ।
ਹੂੰ।
ਉਹਨੇ ਆਪਦੀ ਵਿਦਮਾਨ ਸੇ ਲਿਖਿਆ।
ਹੂੰ।
ਉਸ ਤੋਂ ਬਾਅਦ ਸਮਾਂ ਆਇਆ, ਉਹ ਭਾਈ ਆਪਦੇ ਜਾਣੇ ਪਰ ਤੋਂ ਉਹ ਲੁੱਕ ਰੱਖਿਆ ਕਰੇ।
ਹੂੰ। ਹੂੰ। ਹੂੰ।
ਹੁਣ ਜਦੋਂ ਗਲਤੀ ਕੋਈ ਹੋ ਜੇ ਬੰਦੇ ਤੋਂ, ਕਿਸੇ ਤੋਂ ਵੀ ਹੋ ਜੇ, ਗਲਤੀ ਤਾਂ ਮੰਨਣੀ ਪੈਂਦੀ ਹੈ।
ਹਾਂ। ਹਾਂ।
ਫਿਰ ਭਾਈ ਉੱਥੋਂ ਜਿਹੜਾ ਪਿੰਡ ਦਾ ਕੋਈ ਆਗੂ ਬੰਦਾ ਸੀ, ਮੰਨ ਲੈ ਜਿਵੇਂ ਆਪਾਂ ਹੁਣ ਕਹਿੰਦੇ ਨੇ ਸਰਪੰਚ ਲਾ ਲੈ, ਮੈਂਬਰ ਲਾ ਲੈ, ਆਗੂ ਬੰਦਾ ਸੀ ਜਿਹੜਾ ਪਿੰਡ ਦਾ, ਉਹਦੇ ਕੋਲੇ ਤਲਾਹ ਕਰੀ।
ਹੂੰ। ਹੂੰ। ਹੂੰ।
ਕਹਿੰਦਾ ਯਾਰ ਮੈਥੋਂ ਆਹ ਕੰਮ ਹੋਇਆ, ਵੀ ਮੈਂ ਕਿਵੇਂ ਕਰਾਂ?
ਹੂੰ। ਹੂੰ।
ਉਹ ਕਹਿੰਦਾ ਭਾਈ ਕੰਮ ਤਾਂ ਹਰੇਕ ਤੋਂ ਗਲਤ ਹੁੰਦਾ ਹੈ, ਪਰ ਤਾਂ ਇੱਕ ਕਰਿਆ ਹੁੰਦਾ ਤਾਂ ਸਰ ਜਾਂਦਾ, ਤੂੰ ਤਾਂ ਚਾਰ ਕਰ ਲਏ।
ਹੂੰ। ਹੂੰ।
ਉਹ ਕਹਿੰਦਾ ਯਾਰ ਹੁਣ ਮੇਰਾ ਹੱਲ ਕਰ।
ਹੂੰ।
ਕਹਿੰਦਾ ਹੱਲ ਕੋਈ ਨਹੀਂ,
ਹੂੰ।
ਜਦੋਂ ਗਲਤੀ ਕਰ ਲਈ ਨਾ, ਪਾਪ ਹੋ ਗਿਆ, ਇਹਦਾ ਕੋਈ ਹੱਲ ਨਹੀਂ।
ਹੂੰ। ਹੂੰ।
ਕਹਿੰਦਾ ਮੈਂ ਤੀਰਥਾਂ ਤੇ ਨਹਾ ਲਾਂ। ਕਹਿੰਦਾ ਹੈ ਉਹੀ ਪੰਡਤਾਂ ਦੀਆਂ ਗੱਲਾਂ।
ਹੂੰ।
ਕਹਿੰਦਾ ਜੇ ਤੀਰਥਾਂ ਤੇ ਡੁੱਬੀ ਚੱਲ, ਪਾਪ ਨਹੀਂ ਲਹਿੰਦਾ ਹੁੰਦਾ, ਜਿੱਥੇ ਮਰਜ਼ੀ ਵਗ ਜਾ।
ਹੂੰ। ਹੂੰ। ਹੂੰ।
ਕਹਿੰਦਾ ਯਾਰ ਫਿਰ ਮੇਰਾ ਹੱਲ ਆ।
ਹੂੰ।
ਕਹਿੰਦਾ ਹੱਲ ਇੱਕ ਹੈ।
ਹੂੰ।
ਕਹਿੰਦਾ ਕਿਵੇਂ?
ਹੂੰ।
ਕਹਿੰਦਾ ਜੱਟ ਵਾਲਾ ਕੰਮ ਕਰ ਲੈ।
ਹੂੰ।
ਕਹਿੰਦਾ ਕਿਵੇਂ?
ਹੂੰ।
ਕਹਿੰਦਾ ਰੱਸਾ ਪਾ, ਦਰਖਤ ਦੇ ਉੱਤੇ ਬਹਿ ਜਾ, ਪਾ ਕੇ ਗਲ ਚ ਥੱਲੇ ਮਾਰ ਛਾਲ।
ਹੂੰ। ਹੂੰ।
ਕਹਿੰਦਾ ਕਿਉਂ? ਕਹਿੰਦਾ ਜਦੋਂ ਪਾਪ ਕੱਟਿਆ ਜੂ।
ਹੂੰ।
ਉਹਨੇ ਐ ਤਾਂ ਦੇਖਿਆ ਨਹੀਂ ਵੀ ਮੈਂ ਮਰੂੰਗਾ, ਉਹਨੇ ਤਾਂ ਉਹੀ ਕੰਮ ਕਰਿਆ।
ਹੂੰ। ਹੂੰ।
ਕਿਉਂਕਿ ਜਦੋਂ ਉਹਨੇ ਰੱਸਾ ਪਾ ਕੇ ਥੱਲੇ ਮਾਰੀ, ਛਾਲ ਫਾਹਾ ਆ ਗਿਆ, ਜਿਹਨੂੰ ਆਪਾਂ ਫਾਹਾ ਕਹਿੰਦੇ ਹਾਂ।
ਹੂੰ। ਹੂੰ। ਆ ਗਿਆ।
ਫਾਹਾ ਆ ਗਿਆ।
ਹੂੰ।
ਕਿਉਂਕਿ ਮਾਰੇ ਲੱਤਾਂ ਲੁੱਤਾਂ ਬਥੇਰੀਆਂ, ਕਿਉਂਕਿ ਜਦੋਂ ਕੋਈ ਹੋਵੇ ਉੱਥੇ ਕੋਲੇ ਤਾਂ ਚੱਲ ਆਹੇ, ਜਦੋਂ ਕੋਈ ਲੰਘਿਆ ਮੇਰੇ ਵਰਗਾ ਤੇਰੇ ਵਰਗਾ ਕੋਲ ਦੀ, ਕਿਉਂਕਿ ਲੰਕੀ ਜਾਵੇ।
ਹੂੰ। ਹੂੰ। ਹਾਂ। ਹੂੰ।
ਉਹ ਘਰ ਨੂੰ ਭੱਜ ਰਿਹਾ, ਕਹਿੰਦਾ ਵੀ ਤੁਹਾਡਾ ਬੰਦਾ ਐਂ ਕਰਕੇ ਲੰਕੀ ਜਾਂਦਾ ਉੱਥੇ।
ਹੂੰ।
ਆਪਾਂ ਕਹੀ ਦਿੰਨੇ।
ਹੂੰ।
ਉਹ ਭਈ ਉਹਦੇ ਕੋਲੇ ਵਗ ਜਿਹੜੇ ਪਿੰਡ ਦਾ ਆਗੂ ਸੀ।
ਹਾਂ।
ਉਹ ਕਹਿੰਦਾ ਭਾਈ ਐਂ ਕਰਕੇ ਗੱਲ ਆ, ਇਹ ਤੋਂ ਹੋਇਆ ਪਾਪ, ਇੱਕ ਨਹੀਂ ਹੋਇਆ ਚਾਰ ਹੋਏ ਨੇ।
ਹੂੰ। ਹੂੰ।
ਕਹਿੰਦਾ ਇਹ ਮੇਰੇ ਕੋਲ ਰਾਇ ਲੈਣ ਆ ਗਿਆ। ਕਹਿੰਦਾ ਮੈਂ ਇਹਨੂੰ ਆਖਿਆ ਵੀ ਭਾਈ ਜੱਟ ਵਾਲਾ ਕੰਮ ਕਰ ਲੈ,
ਹੂੰ।
ਵੀ ਦਰਖਤ ਤੇ ਚੜ੍ਹ ਕੇ ਰੱਸਾ ਪਾ ਕੇ ਛਾਲ ਮਾਰ।
ਹੂੰ।
ਮਹਾ ਮੈਨੂੰ ਕਹਿੰਦਾ ਐ ਨਹੀਂ ਤੇ ਕਿਹਾ ਵੀ ਤੂੰ ਫਾਹਾ ਲੈ ਮਾਰ, ਵੀ ਥੱਲੇ ਛਾਲ ਮਾਰ ਰੱਸਾ ਪਾ ਕੇ ਗਲ ਚ।
ਹੂੰ। ਹੂੰ। ਹੂੰ।
ਕਹਿੰਦਾ ਇਹ ਤੂੰ ਕੀ ਵੱਡਾ ਨਾ ਕਰਿਆ ਕਰ ਰੱਸਾ, ਵੱਡਾ ਲੈ ਲੈਂਦਾ।
ਹੂੰ। ਹੂੰ।
ਉਹ ਕਹਿੰਦਾ ਯਾਰ ਇਹ ਇਹ ਕੀ ਤੈਂ ਕਰਿਆ? ਕਹਿੰਦਾ ਮੈਂ ਤਾਂ ਪਾਪ ਧੋਤਾ ਹੈ।
ਹੂੰ।
ਹੁਣ ਮੇਰੇ ਕੋਲੇ ਆ ਗਿਆ, ਕਹਿੰਦਾ ਮੈਂ ਕਿਤੇ ਦੇਖਾਂ ਤੂੰ ਤੀਰਥਾਂ ਤੇ ਨਹਾਉਂਦਾ, ਮੈਂ ਤਾਂ ਉਹ ਤੋਂ ਵੀ ਵੱਡਾ ਪਾਪੀ ਐ।
ਹੂੰ। ਹੂੰ।
ਕਹਿੰਦਾ ਪਰ ਹੁਣ ਕਿਵੇਂ ਕਰੀਏ? ਕਹਿੰਦਾ ਹੁਣ ਕਿਵੇਂ ਕਰਨਾ ਤੇ ਉਹੀ ਕੰਮ ਕਰੋ ਜਿਹੜੀ ਦੁਨੀਆ ਕਰਦੀ ਹੁੰਦੀ ਹੈ।
ਹੂੰ।
ਉਹ ਫਿਰ ਉਹ ਦੂਜਾ ਮੂੰਹ ਨੇ ਮਾਰੀ ਕੂਹਣੀ, ਕਹਿੰਦਾ ਆ ਕੀ ਕਰਦਾ ਹੈ? ਕਹਿੰਦਾ ਕਿਉਂ? ਕਹਿੰਦਾ ਦੁਨੀਆ ਵਾਲਾ ਕੰਮ ਕੀ ਹੋਇਆ?
ਹੂੰ।
ਕਹਿੰਦਾ ਮੈਂ ਤਾਂ ਸੰਸਕਾਰ ਕਹਿਣਾ। ਕਹਿੰਦਾ ਮੈਂ ਸੰਸਕਾਰ ਕਹਿਣਾ, ਪਹਿਲਾਂ ਤਾਂ ਉਹ ਕੰਮ ਕਰਾਤਾ ਤੂੰ ਗਲਤ, ਅੱਗੇ ਜੱਟ ਵਾਲਾ ਕੰਮ ਕਰ ਲੈ, ਹੁਣ ਕੋਈ ਦੁਨੀਆ ਵਾਲਾ ਕਰ ਲੈ।
ਹੂੰ। ਹੂੰ।
ਕਹਿੰਦਾ ਦੁਨੀਆ ਖਬਰਾਂ ਕਿੱਥੇ ਕਿੱਥੇ ਫਿਰਦੀ ਹੈ।
ਹੂੰ।
ਕਹਿੰਦਾ ਯਾਰ ਮੈਥੋਂ ਤਾਂ ਫਿਰ ਗਲਤੀ ਹੁੰਦਾ ਹੁੰਦਾ ਕੰਮ।
ਹੂੰ।
ਕਹਿੰਦਾ ਅੱਜ ਤੋਂ ਬਾਅਦ ਤੂੰ ਆਗੂ ਨਹੀਂ ਹੈਗਾ ਪਿੰਡ ਦਾ।
ਹੂੰ।
ਕਹਿੰਦਾ ਆਗੂ ਕੌਣ ਹੈ?
ਹੂੰ।
ਕਹਿੰਦਾ ਆਗੂ ਉਹ ਹੈ ਜਿਹੜਾ ਦਿਮਾਗਦਾਰ ਹੈ।
ਹੂੰ।
ਹੁਣ ਪਿੰਡ ਦੇ ਵਿੱਚ ਆਪਣੇ ਸਰਪੰਚ ਮੈਂਬਰ ਬਹੁਤ ਫਿਰਦੇ ਨੇ, ਬੰਦੇ ਨੇ ਆਪਦਾ ਦਿਮਾਗ ਵਰਤਦਾ ਹਰੇਕ।
ਹੂੰ।